ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਾਂਗੇ। ਤੇ ਲਓ ਜੀ, ਕਾਮੇਡੀ ਬੁਆਏ ਦੀ ਇੱਕ ਵੀਡੀਓ ਆਪਾਂ ਲੈਣ ਦੀ ਜੇ ਸਾਰੇ ਭੈਣ ਭਰਾਵਾਂ ਦੀ ਰਿਕੁਐਸਟ ਦੇ ਨਾਲ।
ਬਿਲਕੁਲ।
ਇਹ ਮੇਰੇ ਮੂੰਹ ਵੱਲ ਵੇਖਣ ਲੱਗ ਜਾਂਦੀ, ਫੋੜਾ ਨਿਕਲਿਆ ਹੋਇਆ ਵੇ ਹੈਂ।
ਤੁਸੀਂ ਗੱਲ ਕਰਦੇ ਤੇ ਤਦ ਵੇਖਣੀ ਆ।
ਅੱਛਾ, ਬੰਦਾ ਬੜਾ ਸੋਹਣਾ ਗੱਲ ਕਰਦਾ ਹੋਵੇ ਨਾ, ਮੇਰੇ ਮੂੰਹ ਵੱਲ ਵੇਖੀ ਜਾਂਦੀ, ਪਰ ਮੈਂ ਕਿਹਾ ਪਤਾ ਨਹੀਂ ਮੈਂ ਕੋ ਲੱਗਦਾ ਚਵਲ ਮਾਰਨ ਦਿਆ ਵਾਂ। ਮੈਂ ਫਿਰ ਇੰਜ ਕਰਕੇ ਵੇਖ,
ਅੱਛਾ, ਚਲੋ ਨਹੀਂ ਵੇਖਦੀ ਹੁਣ ਤੁਹਾਡੇ ਮੂੰਹ ਵੱਲ।
ਜਦੋਂ ਵੇਖਣ ਦਾ ਟਾਈਮ ਹੈ ਉਦੋਂ ਵੇਖਦੀ ਨਹੀਂ ਹੈ। ਠੀਕ ਹੈ, ਇੱਥੇ ਮੇਰੇ ਮੂੰਹ ਵੱਲ ਇੰਜ ਗੌਰ ਨਾਲ ਵੇਖਦੀ ਜਿਵੇਂ ਡਾਕਟਰ ਫੋੜਾ ਨਹੀਂ ਵੇਖਣ ਦਿਆ ਹੁੰਦਾ ਐਂ ਕਰਕੇ।
ਅੱਛਾ ਜੀ। ਤੁਸੀਂ ਗੱਲ ਕਰਨ ਦੇ ਸੀ ਤੇ ਤਦ ਤੁਹਾਡੇ ਵੱਲ ਵੇਖਣ ਲੱਗ ਪਈ ਸਾਂ।
ਠੀਕ ਹੈ, ਮੈਂ ਤਾਂ ਗੱਲ ਕੀ ਹੈ, ਮੈਂ ਤਾਂ ਦੱਸਣ ਦਿਆ ਵਾਂ ਕਿ ਭਾਈਜਾਨ ਆਪਣੀ ਆਹ ਵੀਡੀਓ ਅੱਜ ਵੇਖਣ ਲੱਗੇ ਆ।
ਹਾਂ, ਚਲੋ ਫਿਰ ਵੇਖੀਏ।
ਠੀਕ ਹੈ, ਹੈਂ ਚਲੋ ਜੀ, ਕਾਮੇਡੀ ਬੁਆਏ ਦੀ ਆਪਾਂ ਵੀਡੀਓ ਵੇਖਦੇ ਹਾਂ, ਜਿਹਦੇ ਵਿੱਚ ਵੇਖਦੇ ਹਾਂ ਕਿ ਅੱਜ ਕਿਹਦੀ ਕਿਹਦੀ ਕੁੱਤੇ ਖਾਣੀ ਹੋਣ ਲੱਗੀ ਹੈ ਕਾਮੇਡੀ ਬੁਆਏ ਦੇ ਹੱਥੋਂ। ਠੀਕ ਹੈ, ਜਿੰਨੀ ਦੇਰ ਤੱਕ ਤੁਸੀਂ ਇਹੋ ਜਿਹੀਆਂ ਵੀਡੀਓ ਬਣਾਉਂਦੇ ਰਹੋਗੇ ਤੇ ਕਾਮੇਡੀ ਬੁਆਏ ਵਾਲਾ ਤੁਹਾਨੂੰ ਟਿੱਚਦਾ ਰਹੇਗਾ। ਠੀਕ ਹੈ, ਸਾਫ ਸੁਥਰੀ ਵੀਡੀਓ ਦੇ ਉੱਤੇ ਆ ਜਾਓਗੇ ਤੇ ਉਹਦੇ ਕੋਲੋਂ ਬਚ ਜਾਓਗੇ।
ਹਾਂ,
ਠੀਕ ਹੈ, ਲਓ ਫਿਰ ਚੱਕੋ ਵੀਡੀਓ ਤੇ ਆ ਲਓ ਫੜੋ ਫਿਰ ਤੇ ਆ ਲਓ ਫੜੋ ਫਿਰ।
ਬਚ ਜਾਓਗੇ।
ਨੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਕਮਲ ਪਟਿਆਲਾ ਨੇ ਮਨਾਈ ਸੀ ਐਨੀਵਰਸਰੀ ਤੇ ਉਸੇ ਦਿਨ ਉਹਦੇ ਘਰ ਵਾਲੇ ਨੇ ਉਹਦੀ ਕੀਤੀ ਚੰਗੀ ਕੁੱਤੇ ਖਾਣੀ ਤੇ ਦੂਜੇ
ਇਹ ਇਹ ਉਹ ਕਮਲ ਪਟਿਆਲਾ ਉਹੀ ਨਹੀਂ ਉਹ ਜਿਹੜਾ ਮਤਲਬ ਕਿ ਬੜਾ ਬੜਾ ਕਰਦੀ ਹੈ ਤੇ ਉਹ ਮੈਂ ਤੁਹਾਨੂੰ ਉਹਦੇ ਪਿੱਛੇ ਵੀ ਆਪਾਂ ਕਲਿੱਪ ਵੇਖਿਆ, ਮੈਂ ਤੁਹਾਨੂੰ ਚੱਪਲੀ ਲਿਆ ਦੇਵਾਂ, ਉਹਨੇ ਕਿਹਾ ਜਾ ਜਾ ਰਹਿਣਾ।
ਆਹੋ, ਉਹੀ ਉਹੀ ਲੱਗਦੀ ਪਈ।
ਠੀਕ, ਉਹ ਜਿਹਦਾ ਬੰਦਾ ਬੜਾ ਰੂਟਲੀ ਬੋਲਦਾ ਉਹਦੇ ਨਾਲ ਹੈ, ਉਹ ਪਤਾ ਨਹੀਂ ਜਾਣ ਕੇ ਸਾਨੂੰ ਵੀਡੀਓ ਬਣਾਉਣ ਲੱਗੇ ਕਰਦੇ ਹੁਣ, ਬਾਅਦ ਚ ਭਾਵੇਂ ਉਹਦੇ ਕੋਲ ਖੱਲੇ ਖਾਂਦਾ ਹੋਵੇ।
ਹਾਂ ਹਾਂ। ਮੈਨੂੰ ਵੀ ਲੱਗਦਾ ਇਹ ਇਹ ਇਹੀ ਇਹੀ ਹਿਸਾਬ ਕਿਤਾਬ ਹੈ।
ਪਾਸੇ ਪੂਜਾ ਸਾਂਢਾ ਬਣਾਉਣ ਲੱਗ ਗਈ, ਸੌਰੀ ਪੂਜਾ ਸਾਂਘਾ ਬਣਾਉਣ ਲੱਗ ਗਈ ਆਪਦੇ ਚੌਥੇ ਘਰ ਵਾਲੇ ਨਾਲ ਰੀਲਾਂ।
ਪੂਜਾ ਸਾਂਢਾ, ਪੂਜਾ ਸਾਂਢਾ।
ਤੇ ਹੋਰ ਵੀ ਕਈ ਮੁੱਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰ
ਫੜੋ।
ਇਹ ਭੈਣ ਚੋਦ ਮੇਰਾ ਫੁੱਦੂ ਵਾਲਾ ਕੰਮ ਤੂੰ ਕਰਨ ਲੱਗੀ ਵੀ ਆ, ਕੰਜਰ ਲਈ ਤਾਂ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਆ ਆ ਜ਼ਿਆਦਤੀ ਹੈ।
ਆਹ ਦੇਖ ਲਓ ਚੋਬਰ ਨੂੰ, ਉਹ ਇਹਦਾ ਬੀਪੀ ਹਮੇਸ਼ਾ ਹੀ ਹਾਈ ਰਹਿੰਦਾ, ਪਤਾ ਨਹੀਂ ਕੀ ਭਰਿੰਡ ਖਾਂਦਾ ਹੈ। ਯਾਰ ਮੈਂ ਇਹਦੀ ਘਰ ਵਾਲੀ ਤੇ ਹੈਰਾਨ ਆ ਬਈ ਇੰਨਾ ਭੈੜਾ ਤਾਂ ਘਰੇ ਕੋਈ ਪਸ਼ੂ ਡੰਗਰ ਜਾਂ ਕੁੱਤਾ ਨਹੀਂ ਰੱਖਦਾ ਜਿੰਨਾ ਭੈੜਾ ਇਹ ਘਰ ਵਾਲਾ ਰੱਖੀ ਬੈਠੀ ਆ।
ਪ੍ਰਿੰਟ ਪ੍ਰਿੰਟ ਖਾਂਦਾ।
ਪਿਆਰ ਨਾਲ ਪਾਓ।
ਪਿਆਰ ਹੀ ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ
ਲੈ ਹੋ ਗਿਆ, ਲੈ ਥੋੜੀ ਦਾ ਪੈ ਗਿਆ, ਚੱਲ ਖਤਮ ਕਰ, ਖਤਮ ਕਰ ਲੈ। ਕੀ ਹੈ ਹਿਸਾਬ ਕਰ ਯਾਰ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ।
ਅਬ
ਚੱਲ ਹੋ ਗਈ, ਚੱਲ ਹੋ ਗਿਆ, ਫੜੇ ਆਈ ਪਾਲਾ ਭੈਣ ਦਾ ਨਖਰੇ।
ਤੋਬਾ ਤੋਬਾ ਯਾਰ।
ਚੱਲ।
ਪਾਓ।
ਯਾਰ ਇਹ ਇਹ ਜ਼ਿਆਦਤੀ।
ਉਹ ਯਾਰ ਪਹਿਲੀ ਵਾਰੀ ਮੈਨੂੰ ਕਮਲ ਤੇ ਤਰਸ ਆਇਆ। ਉਹ ਯਾਰ ਇਹ ਬੁੜੀ ਉਹਦਾ ਇੰਨਾ ਕਰਦੀ ਆ ਨਾ ਤੇ ਇਹ ਪਤੰਦਰ ਹਮੇਸ਼ਾ ਹੀ ਉਹਦੀ ਕੁੱਤੇ ਖਾਣੀ ਕਰਦਾ।
ਹਾਂ
ਉਹ ਯਾਰ ਕੋਲੇ ਉਹਦੀਆਂ ਸਹੇਲੀਆਂ ਖੜੀਆਂ, ਉਹਦੇ ਜਵਾਕ ਖੜਿਆ, ਉਹ ਕੀ ਸੋਚਣਗੇ?
ਨਾਲੇ ਨਾ ਮੇਨ ਚੀਜ਼ ਇਹ ਵੀ ਕਿ ਕਹਿੰਦੇ ਨੇ ਔਰਤ ਨੂੰ ਰਿਸਪੈਕਟ ਲਾਜ਼ਮੀ, ਉਹਦੇ ਘਰ ਵਾਲਾ ਔਰਤ ਨੂੰ ਆਪਣੀ ਨੂੰ ਨਹੀਂ ਰਿਸਪੈਕਟ ਦੇਗਾ ਤੇ ਯਾਰ ਉਹ ਕੀ। ਅੱਛਾ, ਫਿਰ ਤੁਸੀਂ ਇਹ ਦੇਖੋ ਕਿ ਇੱਕ ਉਹਦਾ ਨਾ ਆਫ the record ਕਿ ਇੱਕ ਚੀਜ਼ ਵੀਡੀਓ ਨਹੀਂ ਬਣਦੀ ਪਈ ਹੈ, ਠੀਕ ਹੈ, ਚਲੋ ਫਿਰ ਤੇ ਬੰਦਾ ਕਹਿੰਦਾ ਕਿ ਯਾਰ ਵੀਡੀਓ ਨਹੀਂ ਬਣਦੀ, ਅੱਛਾ ਮੀਆਂ ਬੀਵੀ ਦੇ ਵਿੱਚ ਕੋਈ ਤੂੰ ਤੂੰ ਮੈਂ ਮੈਂ ਕੋਈ ਕੀ ਪਤਾ ਕੋਈ ਚੱਲਦੀ ਹੋਵੇ। ਇੱਕ ਇਹ ਵੀ ਪਤਾ ਹੈ ਕਿ ਵੀਡੀਓ ਵੀ ਬਣਦੀ ਪਈ ਹੈ, ਇੱਕ ਇਹ ਵੀ ਪਤਾ ਹੈ ਕਿ ਉਹਦੀਆਂ ਸਹੇਲੀਆਂ ਵੀ, ਉਹਦੇ ਰਿਸ਼ਤੇਦਾਰ ਵੀ ਆਏ ਖੜੇ ਨੇ, ਠੀਕ ਹੈ, ਕੋਲ ਖਲੋਤੇ ਹੋਏ ਨੇ, ਠੀਕ ਹੈ।
ਸਾਰੀ ਦੁਨੀਆ ਮੈਨੂੰ ਵੇਖਣ ਦੀ ਹੈ। ਕੋਲ ਖੜੇ ਨੇ ਸਾਰੇ। ਬੜੀ ਐਮਬੈਰਸਮੈਂਟ ਫੀਲ ਹੁੰਦੀ ਹੈ।
ਅੱਲਾ ਦੀ ਕਸਮ ਹੈ, ਚੰਗੀ ਹੋਵੇ ਨਾ ਲਾ ਛਿੱਤਰ ਲਵੇ ਤੇ ਪੰਜ ਸੱਤ ਚੱਲਦੀ ਵੀਡੀਓ ਦੇ ਵਿੱਚ ਹੀ ਇਹਦੇ ਸਿਰ ਦੇ ਉੱਤੇ ਮਾਰੇ ਕਿ ਖੋਤੀ ਦਿਆ ਬੱਚਿਆ, ਮੈਂ ਤੇਰੀ ਇੱਜ਼ਤ ਕਰਦੀ ਪਈ ਆ, ਠੀਕ ਹੈ, ਮੈਂ ਤੈਨੂੰ ਪ੍ਰੈਫਰੈਂਸ ਦੇ ਰਹੀ ਹਾਂ ਕਿ ਤੂੰ ਮੇਰਾ ਹਸਬੈਂਡ ਹੈ, ਠੀਕ ਹੈ, ਤੂੰ ਜੇ ਨਹੀਂ ਹਟਦਾ ਪਿਆ ਤੇ ਮਾਰ ਛਿੱਤਰ ਸਿਰ 'ਚ, ਤੈਨੂੰ ਕਹ ਚੱਲ ਟੁਰਦਾ ਹੋ ਇੱਥੋਂ।
ਕਈ
ਨਹੀਂ, ਇਹ ਚੀਜ਼ ਵਾਕਈ ਭਾਵੇਂ ਇੱਕ ਆਪਣਾ ਨਾ ਲਾਫਟਰ ਤੋਂ ਥੋੜਾ ਜਿਹਾ ਆਪਾਂ ਸਾਈਡ ਤੇ ਰੱਖ ਕੇ ਵੀ ਵੇਖੀਏ ਨਾ ਕਿ ਯਾਰ ਔਰਤ ਦੀ ਇੱਜ਼ਤ ਕਰਨਾ ਉਹਦੇ ਬੰਦੇ ਦਾ ਫਰਜ਼ ਹੈ, ਠੀਕ ਹੈ।
ਬਿਲਕੁਲ।
ਅਗਰ ਉਹਦਾ ਬੰਦਾ ਹੀ ਆਪਾਂ ਆਪਣੀ ਬੰਦਾ ਆਪਣੀ ਔਰਤ ਦੀ ਇੱਜ਼ਤ ਨਹੀਂ ਕਰੇਗਾ, ਉਹ ਯਾਰ ਕੀ ਸੋਚੇਗੀ ਕਿ ਯਾਰ ਕਿਉਂ? ਤੁਸੀਂ ਇਹ ਵੇਖੋ, ਇੱਕ ਜਿਹਦੀ ਔਰਤ ਬ- ਕਿਸੇ ਨਾਲ ਸ਼ਾਦੀ ਹੁੰਦੀ ਹੈ ਨਾ, ਉਹ ਆਪਣਾ ਮਾਂ ਪਿਓ ਭੈਣ ਭਰਾ ਛੱਡ ਕੇ ਸਾਰੀ ਜ਼ਿੰਦਗੀ ਇੱਕ ਅਨਨੋਨ ਦੇ ਨਾਲ ਗੁਜ਼ਾਰਨ ਦਾ ਫੈਸਲਾ ਕਰਦੀ ਹੈ।
ਬਿਲਕੁਲ।
ਔਰ ਅਨਨੋਨ ਹੀ ਉਹਨੂੰ ਭੈਣ ਚੋ ਅ- ਉਹਦੀ ਵੱਡੀ ਉਂਗਲੀ ਤੇ ਨਾ ਮੂਤਰੇ ਤੇ ਫਿਰ ਫਾਇਦਾ ਕੀ ਹੈ? ਠੀਕ ਹੈ, ਮੋਸਟਲੀ ਤੁਸੀਂ ਦੇਖਦੇ ਹੋ ਜਿਹੜੇ ਰਿਸ਼ਤਿਆਂ 'ਚ ਬ੍ਰੇਕਅਪ ਹੋ ਰਿਹਾ, ਬ੍ਰੇਕਅਪ ਇਸੇ ਵਜ੍ਹਾ ਤੋਂ ਹੀ ਹੋ ਰਿਹਾ, ਠੀਕ ਹੈ।
ਹਮ ਮਤਲਬ ਹੁੰਦਾ ਬੰਦੇ ਨੂੰ ਕਦੀ ਗੁੱਸਾ ਹੁੰਦਾ ਹੈ, ਨੋ ਡਾਊਟ ਕਿ ਬੰਦਾ ਗੁੱਸੇ 'ਚ ਵੀ ਹੁੰਦਾ ਹੈ, ਕਦੀ ਐਸੀ ਸਿਚੁਏਸ਼ਨ ਹੁੰਦੀ ਹੈ ਕਿ ਨਹੀਂ ਬੰਦੇ ਦਾ ਦਿਲ ਕਰਦਾ ਕਿ ਸਕਰੀਨ ਹੁਣ ਇਹ ਥੋੜ੍ਹੀ ਹੈ ਕਿ ਬੰਦਾ ਚੌਵੀ ਘੰਟੇ ਇੰਝ ਹੀ ਰਵੇ, ਉਹ ਤੇ ਬੰਦਾ ਐਗਜ਼ਾਸਟ ਨਹੀਂ ਹੋ ਜਾਂਦਾ।
ਤੇ ਉਹ ਸੂਰਤ ਸੂਰਤ ਆਕੜਿਆ ਰਵੇ, ਠੀਕ ਹੈ।
ਹੈਂ, ਵੈਸੇ ਇਹ ਚੀਜ਼ ਹੈ ਕਿ ਫਿਰ ਬੰਦਾ ਅਪਸੈਟ ਹੋ ਜਾਂਦਾ ਵਾ ਇੰਝ ਦੇ ਅ, ਮਤਲਬ ਕਿ ਅਗਰ ਬੀਵੀ ਦਾ ਇੰਝ ਦਾ ਅਗਰ ਹੋਵੇ ਰੂਡ ਬਿਹੇਵੀਅਰ ਜਾਂ ਬੰਦੇ ਦਾ ਰੂਡ ਬਿਹੇਵੀਅਰ ਹੋਵੇ, ਤੇ ਮੈਨੂੰ ਨਹੀਂ ਲੱਗਦਾ ਹੈ ਕਿ ਤਾਂ ਬੜੀ, ਵੈਸੇ ਮੈਂ ਕਹਿੰਦੀ ਉਹਦੀ ਹਿੰਮਤ ਹੈ ਕਿ ਉਹਦੇ ਨਾਲ ਸਰਵਾਈਵ ਕਰੀ ਜਾਂਦਾ ਹੀ ਹੈ।
ਨਾਲੇ ਨਾਲੇ ਚੰਦਾ ਜਾਨੀ ਗੱਲ ਭਲਾ ਕੀ ਹੈ, ਉਹ ਹਿੰਮਤ ਫਿਰ ਵੀ। ਔਰ ਕਈ ਦਫਾ ਇੰਜ ਹੁੰਦਾ ਹੈ, ਨੋ ਡਾਊਟ ਹਸਬੈਂਡ ਵਾਈਫ ਦੀ ਮੂੰਹ ਮਾਰੀ ਵੀ ਹੋਈ ਹੁੰਦੀ, ਲੜਾਈ ਵੀ ਹੋਈ ਹੁੰਦੀ, ਮਸਲਾ ਹੁੰਦਾ, ਪਰ ਜਦੋਂ ਕੋਈ ਇਵੈਂਟ ਆਉਂਦਾ ਨਾ, ਇਵੈਂਟ ਦੇ ਉੱਤੇ ਉਹ ਚੀਜ਼ ਕਹਿੰਦੇ ਨੇ ਕਿ ਯਾਰ ਇਹ ਕਿਸੇ ਨੂੰ ਇਹ ਚੀਜ਼ ਫੀਲ ਨਾ ਹੋਵੇ ਕਿ ਯਾਰ ਅਸੀਂ ਇੱਕ ਦੂਜੇ ਨੂੰ ਬੁਲਾ ਨਹੀਂ ਰਹੇ ਹਾਂ ਜਾਂ ਅਸੀਂ ਲੜੇ ਹੋਏ ਹਾਂ, ਠੀਕ ਹੈ।
ਹਾਂ। ਅਵਲ ਤੇ ਰਹਿੰਦਾ ਹੀ ਨਹੀਂ ਬੰਦਾ, ਮ- ਹੁਣ ਹੁੰਦਾ ਹੀ ਨਹੀਂ ਹੈ ਕਿ ਬੰਦਾ ਕਿ ਕਿ ਐਸਾ ਕੋਈ ਮੌਕਾ ਆ ਜਾਏ।
ਹਾਂ, ਘੰਟਾ ਨਹੀਂ ਟੱਪਦਾ ਲੜਾਈ ਦੇ, ਕੁੱਤੇ ਖਾਣੀ ਵੀ ਚੰਗੀ ਇੱਕ ਦੂਜੇ ਦੀ ਕਰ ਲਈਦੀ ਹੈ, ਘੰਟਾ ਟਪਾਈਦਾ ਮਾਰ ਕੇ, ਠੀਕ।
ਪਰ ਇਵੇਂ ਨਹੀਂ ਜਿਵੇਂ ਲੱਗੇ ਨੇ, ਇਵੇਂ ਨਹੀਂ ਸੀ, ਮਤਲਬ ਬੋਲ ਬਾਲ ਲਈਦਾ ਵਾ, ਪਰ ਉਹ ਵੀ ਏਡਾ ਨਹੀਂ ਰੂਡਲੀ ਬੋਲੀਦਾ।
ਨਹੀਂ ਨਹੀਂ, ਇਹ ਬਹੁਤ ਇਹ ਬਹੁਤ ਓਵਰ ਹੈ। ਇਹ ਤਾਂ ਵਿਚਾਰਾ ਭੈਣ ਪ੍ਰਾਹੁਣਿਆਂ ਦੇ ਆਏ ਵੀ ਨਹੀਂ ਸ਼ਰਮ ਕਰਦਾ ਪਿਆ।
ਹਾਂ।
ਉਹ ਯਾਰ ਨਾਲੇ ਮੈਂ ਕਮਲ ਨੂੰ ਕਹਿਣਾ ਚਾਹਣਾ, ਇਹੋ ਜਿਹੇ ਬੰਦੇ ਲਈ ਨਾ ਜੈਮਾਲਾ ਦੀ ਲੋੜ ਨਹੀਂ, ਉਹ ਨੀਲੇ ਡਰਮ ਦੀ ਲੋੜ ਆ, ਨੀਲੇ ਡਰਮ ਦੀ।
ਨੀਲਾ ਤੋਤਾ।
ਦੇਖ ਲੋ, ਪਹੁੰਚ ਗਈਆਂ ਸੈਲੀਬ੍ਰਿਟੀਆਂ। ਉਹ ਚਿੱਟੇ ਪਾਲੇ ਸਾਰਿਆਂ ਨੇ ਸੂਟ ਤੇ ਚਿੱਟੀਆਂ ਲੈ ਲਈਆਂ ਚੁੰਨੀਆਂ। ਵੀ ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਇੱਥੇ ਕਿਸੇ ਦੀ ਐਨੀਵਰਸਰੀ ਤੇ ਆਏ ਹੋ, ਉਹ ਮਰਗ ਦੇ ਭੋਗ ਤੇ ਨਹੀਂ।
ਓਏ, ਇਹ ਤੇ ਉਹ ਨਹੀਂ ਹੈ ਕਿਰਨ ਬਠਿੰਡੇ ਵਾਲੀ।
ਸ਼ੁਕਰ ਹੈ।
ਓਏ ਕਿਰਨਾਂ ਨੂੰ ਕੀ ਦੌਰੇ ਜੇ ਪਈ ਜਾਂਦੇ ਆ?
ਕਿਰਨਾ
ਉਹ ਯਾਰ, ਹਲੇ ਤੱਕ ਇਹਨੂੰ ਇਹ ਨਹੀਂ ਪਤਾ ਇਹਨਾਂ ਦਾ ਜਨਮ ਦਿਨ ਆ ਕਿ ਇਹਨਾਂ ਦੀ ਐਨੀਵਰਸਰੀ ਆ। ਹੈਪੀ ਬਰਥਡੇ ਟੂ you ਬੋਲੀ ਜਾਂਦੀ ਆ। ਉਹ ਨਾਲੇ ਇਹਨੂੰ ਮਤਲਬ ਵੀ ਕਿਸੇ ਨਾਲ ਕੀ ਆ? ਉਹ ਇਹ ਤਾਂ ਇੱਥੇ ਤਰੀ ਵਾਲੇ ਚੌਲ ਖਾਣ ਆਈ ਆ। ਉਹ ਨਾਲੇ ਭਰਾਵੋ, ਜਲਦੀ ਆਪਦਾ ਕੇਕ ਆ ਕੱਟ ਲਓ। ਜਿਹੜੇ ਹਿਸਾਬ ਨਾਲ ਕਿਰਨਾਂ ਚੀਕਾਂ ਮਾਰੀ ਜਾਂਦੀ ਆ ਨਾ, ਹੋਟਲ ਵਾਲਾ ਨੇ ਕਿਰਨਾਂ ਨੂੰ ਤਾਂ ਬਾਹਰ ਕੱਢਣਾ ਹੀ ਆ, ਨਾਲ ਤੁਹਾਨੂੰ ਵੀ ਚੱਕ ਕੇ ਬਾਹਰ ਮਾਰਨਾ।
ਤੋਬਾ।
ਬਾਰਾਂ ਸਾਲ ਦੀ ਹੋ ਗਏ ਨਾ ਆਪਣੇ ਸਾਲ ਨੂੰ। ਬਾਰਾਂ ਕਿੱਥੇ ਗਿਆ? ਪੰਦਰਾਂ ਹੋ ਗਏ ਆ। ਉਹ ਡੈਡੀ ਪੰਦਰਾਂ ਹੋ ਗਏ, ਆਪਾਂ ਬਾਰਾਂ ਕਰਦੇ।
ਆਹ ਦੇਖ ਲਓ ਪਤੰਦਰ ਨੂੰ, ਚੰਗਾ ਹੀ ਪਿਆਰ ਕਰਦਾ। ਇਹਨੂੰ ਹਲੇ ਤੱਕ ਇਹ ਨਹੀਂ ਪਤਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ। ਓਏ ਅਠਾਰਾਂ ਸਾਲ ਦਾ ਜਵਾਕ ਹੋ ਗਿਆ ਤੇ ਬਾਰਾਂ ਸਾਲ ਦੀਆਂ ਮੋਮਬੱਤੀਆਂ ਚੱਕ ਲਿਆ।
ਤੋਬਾ।
ਉਹ ਨਾਲੇ ਪਤੰਦਰੋ, ਇਸ ਉਮਰ 'ਚ ਨਾ ਇਹੋ ਜਿਹੇ ਡਰਾਮੇ ਚੰਗੇ ਨਹੀਂ ਲੱਗਦੇ।
ਮੋਮਬੱਤੀਆਂ। ਹਾਂ।
ਓਏ ਐਨੀਵਰਸਰੀਆਂ ਦਾ ਟਾਈਮ ਨਹੀਂ ਤੁਹਾਡਾ, ਬਰਸੀਆਂ ਦਾ ਟਾਈਮ ਆ ਹੁਣ।
ਤੋਬਾ।
ਅੱਲਾ ਮਾਫ ਕਰੇ, ਤੋਬਾ ਤੋਬਾ।
ਚੱਲ ਫਿਰ ਪਵਾ ਲੈ। ਇਹ ਨਹੀਂ ਪਤਾ ਹੁਣ ਚੀਜ਼
ਦੇਖੋ ਕਿਵੇਂ ਕਾਵਾਂ ਰੋਲੀ ਪਾ ਰੱਖੀ ਆ। ਓਏ ਹੋਟਲ ਨੂੰ ਚਿੜੀਆ ਘਰ ਹੀ ਬਣਾ ਰੱਖਿਆ। ਉੱਤੋਂ ਮੈਡਮ ਦੇ ਹਲੇ ਤੱਕ ਚਾਅ ਹੀ ਨਹੀਂ ਪੂਰੇ ਹੋਈ ਜਾਂਦੇ। ਕਹਿੰਦੀ ਪਈ ਆ ਮੈਂ ਕਲੀਰੇ ਪਾਲਾਂ, ਕਿਵੇਂ ਮੂੰਹ ਬਣਾਈ ਜਾਂਦੀ ਆ। ਬਈ ਕਲੀਰੇ ਪਾਉਣ ਨੂੰ ਇੱਥੇ ਤੇਰੇ ਆਨੰਦ ਕਾਰਜ ਹੋਣ ਲੱਗੇ ਆ?
ਸਾਡਾ ਚਮਚੇ ਨਾਲ ਦੇ ਦੀ।
ਓਏ ਕਿਵੇਂ ਜੂਠਾ ਕੇਕ ਇੱਕ ਦੂਜੇ ਦੇ ਮੂੰਹ 'ਚ ਹੀ ਪਾਈ ਜਾਂਦੇ ਆ। ਉਹ ਭਰਾਵੋ, ਕੋਈ ਚਮਚਾ ਚੁਮਚਾ ਲੈ ਲਓ।
ਝੂਠ।
ਕਿਸੇ ਨੂੰ ਸੌ ਬਿਮਾਰੀਆਂ ਲੱਗੀਆਂ ਹੁੰਦੀਆਂ, ਭਾਵਾਂ ਦੀ ਕਿਸੇ ਦੇ ਦੰਦਾਂ ਨੂੰ ਕੀੜਾ ਲੱਗਿਆ ਹੋਵੇ, ਉਹੀ ਕੀੜਾ ਦੂਜੇ ਦੇ ਮੂੰਹ 'ਚ ਚਲਾ ਜਾਊਗਾ। ਉਹ ਯਾਰ, ਉੱਤੋਂ ਕਿਰਨਾਂ ਨੂੰ ਦੇਖੋ, ਖਾਣ ਵਾਲੀ ਤਾਂ ਹੱਦ ਹੀ ਕਰਤੀ।
ਬਿਮਾਰੀ ਵੇਖ ਲੈ ਦੰਦਾਂ। ਉਹ ਤੁਹਾਡਾ
ਓਏ ਕਿਰਨਾਂ ਨੇ ਤਾਂ ਕੇਕ ਖਾਣ ਲਈ ਕਾਲੀ ਮਾਤਾ ਦਾ ਰੂਪ ਹੀ ਧਾਰਨ ਕਰ ਲਿਆ।
ਤੇਰਾ ਭਲਾ।
ਓ ਯਾਰ, ਵੈਸੇ ਜਿੱਡਾ ਕਿਰਨਾਂ ਦਾ ਮੂੰਹ ਆ ਨਾ, ਇਹਦੇ ਮੂੰਹ 'ਚ ਤਾਂ ਭਾਵਾਂ ਦੀ ਸਾਬਤਾ ਕੇਕ ਹੀ ਪਾ ਦੋ।
ਕਾਲੀ ਮਾਤਾ ਦਾ।
ਚਲੋ ਬਾਕੀ ਗੱਲਾਂ ਛੱਡੋ, ਤੁਸੀਂ ਪਹਿਲਾਂ ਆ ਨੱਚਦੀਆਂ ਦੇਖੋ। ਸੁਣ ਲਓ, ਆਖੇ ਮੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ। ਉਹ ਸਾਰਿਆਂ ਦੀ ਉਮਰ ਚਾਲੀ ਸਾਲ ਤੋਂ ਉੱਤੇ ਹੋਈ ਪਈ ਆ, ਅੱਖਾਂ ਤੇ ਇਹਨਾਂ ਦੇ ਮੋਤੀਆ ਉਤਰਿਆ ਪਿਆ ਤੇ ਹਲੇ ਤੱਕ ਇਹਨਾਂ ਦੀ ਅੱਖ ਸ਼ਰਾਰਤੀ ਕਰੀ ਜਾਂਦੀ ਆ।
ਮੈਂ
ਉਹ ਯਾਰ, ਮੈਂ ਇਹਨਾਂ ਤੇ ਹੈਰਾਨ ਆ ਵੀ
ਤੋਬਾ ਤੋਬਾ।
ਹਾਏ ਮੇਰੇ ਰੱਬ।
ਹਲੇ ਤੱਕ ਇਹ ਆਪਦੇ ਆਪ ਨੂੰ ਜਵਾਨ ਹੀ ਸਮਝਦੀਆਂ।
ਨਹੀਂ।
ਗੋਡੇ ਭਾਵਾਂ ਦੀ ਇਹਨਾਂ ਦੇ ਬਦਲਾਉਣ ਵਾਲੇ ਹੋਏ ਪਏ ਹੋਣ।
ਅੱਛਾ, ਬੈਠਾ ਵੇਲਾ ਜਵੈਲਾ।
ਦੇਖ ਲਓ, ਗਾਲਾਂ ਖਾਣ ਵਾਲੇ ਕੰਮ ਤਾਂ ਆਪ ਹੀ ਕਰਦੀ ਆ। ਉਹ ਤੂੰ ਕਿਉਂ ਭਰਿੰਡਾਂ ਦੇ ਖੱਖਰ ਨੂੰ ਛੇੜਦੀ ਆ?
ਵਾਹ,
ਤੇਰਾ ਪ੍ਰੋਗਰਾਮ ਸਹੀ ਹੋ ਗਿਆ, ਤੂੰ ਇਹਨੂੰ ਘਰੇ ਜਾਣ ਦੇ। ਹੈ ਉਹ ਇਹਨੂੰ ਵੀ ਨਾ ਗਾਲਾਂ ਖਾਣ ਦੀ ਆਦਤ ਹੀ ਪੈ ਗਈ ਆ।
ਹਾਂ ਸਹੀ ਗੱਲ ਹੈ,
ਹੁਣ ਓਨਾ ਟਾਈਮ ਨਹੀਂ ਹਟਦੀ ਜਿੰਨਾ ਟਾਈਮ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਸਹੀ ਗੱਲ ਹੈ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ।
ਹੈਂ,
ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ।
ਇਹ ਉਹ ਪੂਜਾ ਸਾਂਡਾ ਦਾ ਬੰਦਾ ਹੈ।
ਆਹ ਦੇਖ ਲਓ ਮਦਾਰੀ ਇਹਨੂੰ, ਆਖੇ ਮੇਰਾ ਪੂਜਾ ਨਾਲ ਕੋਈ ਰਿਲੇਸ਼ਨ ਨਹੀਂ। ਵੀ ਕੰਜਰਾ, ਜੇ ਤੂੰ ਇਹਦੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਉਹ ਗਰੀਬ ਦਾ ਘਰ ਕਿਉਂ ਤੁੜਾਤਾ? ਓਏ ਵੈਸੇ ਵੀ ਪੂਜਾ ਦੇ ਕੰਨ ਤੇ ਕਿਹੜਾ ਕੋਈ ਜੂੰ ਸਰਕਦੀ ਆ, ਇਹਨੂੰ ਛੱਡਣ ਦੇ ਸਾਰ ਹੀ ਉਹਨੇ ਚੌਥਾ ਫੜ ਲਿਆ।
ਹਾਂ ਸਹੀ ਗੱਲ। ਉਹ ਤੁਹਾਡੀ ਭੈਣ,
ਓਏ ਪੂਜਾ ਕੋਲੇ ਇੰਨਾ ਟਾਈਮ ਕਿੱਥੇ ਆ ਵਿੱਚ ਵਿਚੋਲੇ ਪਾਉਣ ਦਾ?
ਤੇਰਾ ਭਲਾ ਹੀ ਹੋਵੇ।
ਓਏ ਛੱਡਣ ਤੋਂ ਪਹਿਲਾਂ ਹੀ ਬੰਦਾ ਲੱਭ ਲੈਂਦੀ ਆ। ਓਏ ਇਹਨੇ ਗੁਰੀ ਛੱਡਣ ਤੋਂ ਪਹਿਲਾਂ ਮਦਾਰੀਆ ਲੱਭ ਰੱਖਿਆ ਸੀ ਤੇ ਇਹਨੂੰ ਛੱਡਣ ਤੋਂ ਪਹਿਲਾਂ ਇਹਨੇ ਆਹ ਬੰਦਾ ਲੱਭ ਲਿਆ ਤੇ ਨਾਲ ਦੀ ਨਾਲ ਰਸਮਾਂ ਵੀ ਚਾਲੂ ਕਰਤੀਆਂ।
ਬੰਦਾ ਲੱਭ ਲੈਂਦੀ ਤੇਰਾ ਭਲਾ ਹੀ ਹੋਵੇ। ਤੋਬਾ ਤੋਬਾ, ਸਹੀ
ਇਹ ਤੇ ਵਿਆਹ ਨੂੰ ਖੇਡ
ਆਹ ਦੇਖ
ਗੱਲ।
ਸਮਝਿਆ।
ਲੋ ਗੋਂਗਲੂ ਇਹਨੂੰ, ਓਏ ਮਾਂ ਦੀ ਧੀ ਨਾ ਚੂੜਾ ਤਾਂ ਪੁਰਾਣਾ ਹੋਣ ਹੀ ਨਹੀਂ ਦਿੰਦੀ, ਉਦੋਂ ਪਹਿਲਾਂ ਹੀ ਬਦਲ ਦਿੰਦੀ ਆ।
ਕੋਗਲੂ ਜੇ ਨੂੰ।
ਇੱਥੇ ਸਾਲਾ ਸਾਡਾ ਇੱਕ ਨਹੀਂ ਵਿਆਹ ਹੋਈ ਜਾਂਦਾ, ਇਹ ਚੌਥੇ ਦੀਆਂ ਰਸਮਾਂ ਕਰੀ ਜਾਂਦੀ ਆ।
ਸਹੀ ਗੱਲ।
ਦਿਲ ਤੇ ਕਰਦਾ ਆਪਣੇ ਘਰ ਵਾਲੇ ਨੂੰ ਦੋ ਕਰੋੜ 'ਚ ਵੇਚ ਦੇਵਾਂ, ਪਰ ਇਹਨੂੰ ਲੈਣਾ ਕਿਹਨੇ ਆ? ਇਹਦੀ ਬੂਥੀ ਏਦਾਂ ਦੀ, ਕਿਸੇ ਨੇ ਪੰਜਾਹ ਰੁਪਈਏ ਨਹੀਂ ਦੇਣੇ ਇਹਦੇ।
ਹੋਏ ਉਹਨੂੰ ਹਲੇ ਬਲੀ ਦਾ ਬੱਕਰਾ ਬਣਾਉਣਾ ਹੀ ਸੀ ਤੇ ਉਹਨੇ ਇਹਨੂੰ ਪਹਿਲਾਂ ਹੀ ਛੱਡਤਾ। ਓਏ ਉਹ ਵੀ ਵਿਚਾਰਾ ਕੀ ਕਰਦਾ, ਉਹ ਵੀ ਅੱਕਿਆ ਹੀ ਪਿਆ ਸੀ, ਜਾਨ ਤਾਂ ਉਹਦੇ ਵਿੱਚ ਹੈ ਨਹੀਂ ਸੀ ਤੇ ਉਹ ਤੋਂ ਹਾਥੀ ਵਰਗੀਆਂ ਲੱਤਾਂ ਕਢਵਾਉਂਦੀ ਰਹਿੰਦੀ ਸੀ।
ਹਾਂ, ਤੋਬਾ ਤੋਬਾ,
ਓਏ ਦੇਖੋ ਇਹ ਕਿਵੇਂ ਸੂਣ ਵਾਲੀ ਮੱਝ ਤਰ੍ਹਾਂ ਲੀਟੀ ਪਈ ਆ।
ਹਾਥੀ ਆ ਗਿਆ।
ਓਏ ਐਡਾ ਵੱਡਾ ਬੈੱਡ ਆ ਤੇ ਅੱਧੇ ਬੈੱਡ ਤੇ ਇਹਦਾ ਢਿੱਡ ਹੀ ਪੂਰਾ ਆਇਆ। ਓ ਯਾਰ ਜਿਹੋ ਜਿਹੀਆਂ ਇਹਦੀਆਂ ਹਰਕਤਾਂ ਚੱਲਦੀਆਂ ਪਈਆਂ ਨਾ, ਇਹਦੇ ਪੁਰਾਣੇ ਘਰ ਵਾਲੇ ਨੇ ਵੀ ਦੇਖੋ ਇਹਨੂੰ ਕੀ
ਅੱਲਾ ਮਾਫੀ ਦੇ।
ਤੋਬਾ ਤੋਬਾ।
ਜਵਾਬ ਦਿੱਤਾ।
ਕਿ ਬੀਬਾ ਇਹ ਵੀ ਕਲਾ ਹੀ ਬਖਸ਼ੀ ਆ ਤੈਨੂੰ ਰੱਬ ਨੇ, ਕਲਾਕਾਰ ਨਹੀਂ ਆ ਤੂੰ ਵੀ ਜਿਹੜੀ ਚਾਰ ਚਾਰ ਸਾਂਭ ਲੈਨੀ ਆ। ਸਾਨੂੰ ਜੇ ਇੱਕ ਦਿੱਤੀ ਹੋਵੇ ਰੱਬ ਨੇ, ਸਾਡੇ ਤੋਂ ਉਹ ਨਹੀਂ ਸਾਂਭਦੀ।
ਓ ਯਾਰ ਇਹ ਸੀ ਪੂਜਾ ਦੇ ਘਰ ਵਾਲਾ ਤੇ ਇਹਦੀ ਗੱਲ ਬਿਲਕੁਲ ਸਹੀ ਆ, ਇਹਦੇ ਤੋਂ ਪੂਜਾ ਨਹੀਂ ਸਾਂਭੀ ਗਈ ਤੇ ਪੂਜਾ ਅੱਗੇ ਤੋਂ ਅੱਗੇ ਮੁੰਡੇ ਸਾਂਭੀ ਜਾਂਦੀ ਆ। ਓ ਯਾਰ ਜਦੋਂ ਦੀ ਇਹਨੂੰ ਪੂਜਾ ਛੱਡ ਕੇ ਗਈ ਆ, ਇਹਦਾ ਹਾਲੇ ਤੱਕ ਵਿਆਹ ਨਹੀਂ ਹੋਇਆ ਤੇ ਪੂਜਾ ਨੇ ਉਹ ਵਿਆਹ ਕਰਾ ਕੇ ਅੱਗੇ ਅਗਲੇ ਦੀ ਤਿਆਰੀ ਵੀ ਕਰ ਲਈ।
ਆਏ ਹਾਏ,
ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ। ਹਾਏ, ਮੇਰੀ ਫੈਮਿਲੀ ਦੀ ਮੈਂਬਰ
ਓਏ ਗੁਲਗੁਲੇ ਆ, ਤੂੰ ਕਿੰਨੇ ਕੁ ਲੋਕਾਂ ਦੀ ਫੈਮਿਲੀ ਦੀ ਮੈਂਬਰ ਬਣਨਾ? ਆਖੇ ਫੀਲਿੰਗ ਗ੍ਰੇਟ ਹੋਊਗੀ ਜਦੋਂ ਤੋਤਲਾ ਆ ਪਾਪਾ ਪਾਪਾ ਕਰਨਾ।
ਗੁਲਗੁਲੇ ਆ ਜੇ ਤੇ ਬਾਤ
ਉਹ ਜਿਹੜੇ ਹਿਸਾਬ ਨਾਲ ਤੂੰ ਘਰ ਵਾਲੇ ਬਦਲਦੀ ਰਹਿੰਦੀ ਆ, ਓਏ ਪਾਪਾ ਕਹਿਣ ਦਾ ਮੌਕਾ ਕਿਸੇ ਦੇ ਹਿੱਸੇ ਆਉਣਾ ਹੀ ਨਹੀਂ। ਚਲੋ ਯਾਰ, ਹੁਣ ਆਪਾਂ ਪੂਜਾ ਦੀ ਜ਼ੁਬਾਨੋਂ ਹੀ ਸੁਣਦੇ ਆ, ਪੂਜਾ ਕੀ ਕਹਿਣਾ ਚਾਹੁੰਦੀ ਆ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਕਿ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।
कितने तेजस्वी लोग हैं हमारे पास, कितने शानदार विचार रखते हैं।
ਜਿਹੜੇ ਖੁਸ਼ ਨਹੀਂ ਬੁਲਾ ਕੇ ਮੈਥੋਂ ਦੂਰ ਹੋ ਜਾਂਦੇ।
ਤੇਰਾ ਭਲਾ।
ਅਸੀਂ ਕਿਹੜਾ ਤੁਹਾਡੇ ਬਿਨਾਂ ਮਰੀ ਜਾਂਦੇ ਆ? ਐਸ਼ ਕਰੀ ਜਾਂਦੇ ਆ ਨੀ, ਐਸ਼ ਕਰੀ ਜਾਂਦੇ ਆ, ਅਕਾਊਂਟ ਰੋਜ਼ ਡਾਲਰਾਂ ਦੇ ਨਾਲ ਭਰੀ ਜਾਂਦੇ ਆ।
ਓਏ ਆ ਕੀ ਕਿਰਨਾਂ ਅੱਜ ਕਿਵੇਂ ਪਾਰਲਰ 'ਚ ਵੜੀ ਫਿਰਦੀ ਆ? ਉਹ ਨਾਲੇ ਕੁੜੀਓ, ਲੱਤਾਂ ਹੌਲੀ ਰਗੜੋ, ਕਿਤੇ ਕਿਰਨਾਂ ਦਾ ਰੰਗ ਹੀ ਨਾ ਲਾਹ ਦਿਓ। ਨਾਲੇ ਜਿੰਨੇ ਕਾਲੇ ਕਿਰਨਾਂ ਦੇ ਗਿੱਟੇ ਆ ਨਾ, ਉਹ ਇਹਨੂੰ ਰੇਕ ਮਾਰਨਾ ਰਗੜਨਾ ਪਊਗਾ। ਉਹ ਕਿਰਨਾਂ, ਭਾਵੇਂ ਤੂੰ ਜਿਹੜੇ ਮਰਜ਼ੀ ਪਾਰਲਰ 'ਚ ਜਾ ਵੜਾ, ਤੇਰੇ ਗਿੱਟੇ ਹਮੇਸ਼ਾ ਕਾਲੇ ਹੀ ਰਹਿਣੇ ਆ।
ਗਿੱਟੇ ਬੜਾ ਕਾਲੇ ਹੋਣ, ਠੀਕ ਆ, ਗਿੱਟੇ ਕੰਨੀ ਕੌਣ ਝਾਕਦਾ?
ਗਿੱਟੇ ਭਾਵੇਂ ਕਾਲੇ ਹੋਣ। ਹੈ, ਮੁੱਕ ਵੀ ਗਈ ਹੈ।
ਹਾਂ, ਮੁੱਕ ਵੀ ਗਈ ਅੱਜ
ਅੱਜ ਤੇ ਅੱਜ
ਅਮਰੀਕਾ
ਵੀਡੀਓ ਦਾ ਪਤਾ ਹੀ ਅੱਜ ਪਤਾ ਹੀ ਨਹੀਂ ਚੱਲਿਆ ਹੈ।
ਤੇ ਪਤਾ ਹੀ ਨਹੀਂ ਚੱਲਿਆ ਕੰਮ ਨੂੰ ਹੈ। ਓਏ ਹੋਏ, ਨਹੀਂ ਇਹ ਵੇਖੇ ਆਪਣਾ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ ਕਿ ਉਹ ਆਪਣਾ ਸੰਗਾ ਸੀਗਾ, ਕੀ ਕਹਿੰਦੀ ਸੀਗਾ?
ਪੂਜਾ ਸੰਗਾ।
ਨਹੀਂ ਨਹੀਂ, ਪੂਜਾ ਸਾਂਡਾ, ਪੂਜਾ ਸਾਂਡਾ।
ਅੱਲਾ ਕਹਿੰਦਾ ਇੱਕ ਆ ਪਤੰਦਰੀ ਹੈ ਕਿ ਆਪਣੇ ਚੂੜਾ ਉਹ ਹੋਣ ਹੀ ਨਹੀਂ ਦਿੰਦੀ।
ਜਿਹਨੂੰ ਛੱਡਣਾ ਪਹਿਲੇ ਹੀ ਛੱਡਣ ਵਾਲਾ ਹੋਵੇ ਨਾ, ਅਗਲਾ ਲੱਭ ਕੇ ਰੱਖਦੀ ਹੈ ਕਿ ਆਹ ਫਰਕ ਤੇ ਰਸਮਾਂ ਸਟਾਰਟ।
ਕਹਿੰਦੀ ਸਾਡਾ, ਕਹਿੰਦਾ ਸਾਡਾ ਇੱਕ ਨਹੀਂ ਹੋ ਰਿਹਾ, ਅਗਲੀ ਚਾਰ ਚਾਰ ਲਈ ਫਿਰਦੀ ਹੈ।
ਤੋ ਵਾਹ, ਨਹੀਂ ਤੇ ਜਿਹੜਾ ਉਹ ਕਿਰਨਾ ਨੇ ਉਹ ਬਰਥਡੇ ਦੇ ਉੱਤੇ ਲਮਾ, ਉਹ ਕਹਿੰਦਾ ਇਹ ਕਾਲੀ ਮਾਤਾ ਬਣੀ ਹੋਈ ਹੈ, ਕੇਕ ਖਾਣ ਵਾਸਤੇ ਕਾਲੀ ਮਾਤਾ ਬਣ ਗਈ ਹੈ।
ਸੇਮ। ਹਾਂ। ਤੇ ਹੋਰ ਵੀ ਕਹਿੰਦਾ ਇਹ ਜਿਵੇਂ ਅੱਜ ਕੱਲ ਜਰਾਸੀਮ ਨੇ ਭਾਵੇਂ ਇੱਕ ਦਾ ਕੀੜਾ ਦੂਜੇ ਦੇ ਮੂੰਹ ਦੇ ਵਿੱਚ ਤੋੜ ਜਾਵੇ।
ਆ ਇਹਦੇ ਵਿੱਚ ਇਹ ਹੈ ਕਿ ਤੁਸੀਂ ਥੋੜਾ ਜਿਹਾ ਪਹਿਲੇ ਆਪਣਾ ਲੈ ਲਓ, ਲਾ ਲਓ, ਮੀਆਂ ਬੀਵੀ ਨੇ ਆਪਸ ਵਿੱਚ ਕਰ ਲਿਆ।
ਛੋਟਾ ਪੀਸ ਲਾ ਲਓ। ਜੇ ਤੁਸੀਂ ਇਹ ਖਿਲਾਣਾ ਹੀ ਹੈ ਤੇ ਤੁਸੀਂ ਛੋਟਾ ਛੋਟਾ ਪੀਸ ਲਾ ਕੇ ਹਰ ਬੰਦੇ ਨੂੰ ਸੈਪਰੇਟ ਸੈਪਰੇਟ ਦੇ ਦਿਓ। ਅਵਲ ਤੇ ਚਮਚਾ ਚਮਚੇ ਨਾਲ ਵੀ ਹੈ ਕਿ ਇੱਕ ਦੂਸਰੇ ਦਾ ਜੂਠਾ ਹੋ ਜਾਂਦਾ, ਲੇਕਿਨ ਤੁਸੀਂ ਛੋਟਾ ਜਿਹਾ ਪੀਸ ਲੈ ਕੇ ਇੱਕ ਦੂਸਰੇ।
ਉਹ ਨਹੀਂ, ਬੇਸਿਕ ਬੇਸਿਕਲੀ ਤੇ ਇਹ ਹੁੰਦਾ ਨਾ ਕਿ ਮੀਆਂ ਬੀਵੀ ਨੇ ਕੀਤਾ, ਜਿਨ੍ਹਾਂ ਦੀ ਆਪਸ 'ਚ ਐਨੀਵਰਸਰੀ ਹੈ, ਉਹਨਾਂ ਨੇ ਤੇ ਚਲੋ ਸ਼ੇਅਰ ਕਰ ਲਿਆ ਕਰਕੇ, ਉਹ ਬਾਕੀ ਜਿਹੜਾ ਕਸਮ ਉਹ ਤੁਹਾਡੇ 'ਚ ਵੰਡਿਆ ਹੀ ਜਾਣਾ ਹੈ। ਉਹ ਸਾਰਿਆਂ ਦੇ ਪੀਸਿਸ ਕਰਕੇ ਹਰ ਇੱਕ ਹੁੰਦੇ ਤੇ ਹਰ ਕੋਈ ਖਾਂਦਾ ਰਵੇ, ਠੀਕ ਹੈ, ਕਿਸੇ ਨੂੰ ਕੁਛ ਤੇ ਕਿਸੇ ਨੂੰ ਕੁਛ ਹੈ।
ਹਾਂ, ਬਾਕੀ ਇਹ ਕਿ ਅੱਜ ਬਹੁਤ ਹੀ ਹੋ ਗਈ ਹੈ ਸਾਰੇ।
ਬਹੁਤਾ ਹੀ ਵੀਰੇ ਨੇ ਹਸਾਇਆ ਅੱਜ ਹੈ।
ਹਾਂ।
ਬਟ ਇਹ ਵੇ ਕਿ ਉਹ ਜਿਹੜਾ ਸੂਰ ਤਰ੍ਹਾਂ ਆਕੜਿਆ ਹੁੰਦਾ ਨਾ, ਉਹ ਵੇਖਿਆ ਉਹ ਬਰਥਡੇ ਦੇ ਉੱਤੇ ਵੀ ਸਾਨੂੰ।
ਨਹੀਂ ਤੇ ਬਾਅਦ ਚ ਵਿੱਚ ਸ਼ੁਕਰ ਹੈ ਵਿੱਚ ਇੱਕ ਜਗ੍ਹਾ ਤੇ ਜਦੋਂ ਜਿੱਥੋਂ ਕਲਿੱਪ ਆ ਸੀ ਉੱਥੇ ਹੱਸਣ ਦਿਆ ਸੀ। ਮੈਂ ਕਿਹਾ ਸ਼ੁਕਰ ਹੈ।
ਹਾਂ, ਪਤੰਦਰ ਕਹਿੰਦਾ, ਉਹ ਉਹ ਕੁੜੀ ਕਹਿੰਦੀ ਪੰਦ
ਕਹਿੰਦਾ ਬਾਰਾਂ ਸਾਲ ਹੋਏ ਨੇ, ਕਹਿੰਦਾ ਨਹੀਂ ਪੰਦਰਾਂ, ਅਹ, ਕਹਿੰਦੀ ਪੰਦਰਾਂ ਸਾਲ ਹੋ ਗਏ ਨੇ, ਕਹਿੰਦਾ ਅੱਛਾ ਉਹ ਬਾਰਾਂ ਸਾਲ ਦੀ ਮੋਮਬੱਤੀ ਲੈ ਕੇ ਆ ਗਈ।
ਬਾਰਾਂ ਸਾਲਾਂ ਦਾ ਕਹਿੰਦਾ ਤੁਹਾਡਾ ਮੁੰਡਾ ਹੀ ਹੈ, ਠੀਕ ਹੈ।
ਅਠਾਰਾਂ ਸਾਲਾਂ ਦਾ।
ਉਹ ਬਾਰਾਂ ਸਾਲਾਂ ਦਾ ਤੂੰ ਵੀ ਕੋਈ ਭੈਣ ਚੋ ਕੰਨ ਸਾਫ਼ ਕਰਾ ਆਪਣੇ, ਤੂੰ ਵੀ ਕੋਈ ਕੰਮ। ਮੈਨੂੰ ਵੀ ਲੱਗਦਾ ਮੈਨੂੰ ਵੀ ਉਹਦੇ ਤਰ੍ਹਾਂ ਸੂਰ ਬਣਨਾ ਪੈਣਾ ਹੈ।
ਅੱਛਾ ਜੀ, ਤੇ ਮੇਰੇ ਕੋਲ ਤੁਸੀਂ ਇੱਥੇ ਧਮੁੱਕ ਖਾਣੇ ਨੇ।
ਰਹਿਣ ਦੇ, ਇੰਜ ਹੀ ਠੀਕ ਹੈ ਆਪਾਂ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।